ਸਰ, ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਸਿੰਘ ਸਿਆਲੂ, ਯੂਥ ਪ੍ਰਧਾਨ ਘਨੌਰ। ਅਤੇ
ਸਰ, ਜਿਹੜੇ ਡੈਥ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਪਿਛਲੇ ਚੌਦਾਂ ਤਰੀਕ ਨੂੰ ਜਿਹੜੀ ਅਣਸੁਖਾਵੀਂ ਘਟਨਾ ਜੋਰਜੀਆ ਵਿੱਚ ਵਾਪਰੀ ਹੈ ਜੀ, ਉਹਦੇ ਵਿੱਚ ਬਾਪੂ ਸਾਹਿਬ ਸਿੰਘ ਜੀ ਦੀ ਬੇਟੀ ਅਮਰਿੰਦਰ ਕੌਰ ਜਿਹੜੇ ਘਟਨਾ ਵਿੱਚ ਦਰਗਸਤ ਹੋ ਗਏ ਅਤੇ ਉਹਨਾਂ ਦੀ ਮੌਤ ਹੋ ਗਈ ਸੀ ਅਤੇ ਅੱਜ ਉਹਨਾਂ ਦਾ ਸੰਸਕਾਰ ਹੈ ਅਤੇ ਉਹਨਾਂ ਦੇ ਪਰਿਵਾਰ ਨਾਲ ਅਸੀਂ ਸਹਾਨੁਭੂਤੀ ਸਾਂਝੀ ਕਰਨ ਆਏ ਹੈ, ਤਾਂ ਜੋ ਅਤੇ ਐਮ ਐਲ ਏ ਸਾਹਿਬ ਅੱਜ ਦਿੱਲੀ ਹੋਣ ਕਾਰਨ ਉਹ ਨਹੀਂ ਆ ਸਕੇ, ਤਾਂ ਉਹਦੇ ਇਹਨਾਂ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਪਹੁੰਚੇ ਆ ਜੀ।
ਸਰ, ਪਰਿਵਾਰ ਦੇ ਹਾਲਾਤ ਦੇਖੇ ਅਸੀਂ ਕਾਫੀ ਦੇਖੇ, ਕਾਫੀ ਹਾਲਾਤ ਡਾਊਨ ਹੈ।
ਹਾਂ, ਪਰਿਵਾਰ ਦੇ ਹਾਲਾਤ, ਹਾਂਜੀ ਹਾਂਜੀ,
ਸਰਕਾਰ ਕੀ ਇਹਨਾਂ ਦੀ ਮਦਦ ਕਰੇ?
ਪਰਿਵਾਰ ਦੇ ਹਾਲਾਤ ਦੇਖੇ ਹੀ ਹੈ ਜੀ। ਬਾਪੂ ਜੀ ਚੱਲਣ ਤੋਂ ਵੀ ਲਾਚਾਰ ਹੈ ਅਤੇ ਅੱਖਾਂ ਤੋਂ ਵੀ ਇਹਨਾਂ ਨੂੰ ਬਹੁਤ ਘੱਟ ਹੀ ਦਿਖਦਾ। ਇੱਕ ਜੋ ਵੀ ਇਹਨਾਂ ਨੇ ਪੂੰਜੀ ਇਹਨਾਂ ਕੋਲ ਸੀਗੀ, ਉਹਨਾਂ ਨੇ ਲਾ ਕੇ ਉਹ ਆਪਣੇ ਬੇਟਾ ਬੇਟੀ ਨੂੰ ਬਾਹਰ ਭੇਜਿਆ ਸੀ ਅਤੇ ਉਹ ਉਹਨਾਂ ਦੀ ਬੇਟੀ ਦੀ ਡੈਥ ਹੀ ਹੋ ਚੁੱਕੀ ਹੈ। ਸਰਕਾਰ ਵੱਲੋਂ ਜੋ ਬਣਦੇ ਯਤਨ ਹੈ ਉਹ ਕੀਤੇ ਜਾਣਗੇ ਜੀ। ਜੋ ਵੀ ਮਾਲੀ ਸਹਾਇਤਾ, ਜਿਸ ਤਰ੍ਹਾਂ ਦੀ ਸਹਾਇਤਾ ਦੀ ਇਹਨਾਂ ਨੂੰ ਲੋੜ ਹੈ, ਉਹ ਜ਼ਰੂਰ ਕਰਾਂਗੇ ਜੀ। ਅਤੇ ਸਰਕਾਰ ਵੱਲੋਂ ਵੀ ਅਤੇ ਆਪਣੇ ਪਰਸਨਲੀ ਤੌਰ 'ਤੇ ਐਮ ਐਲ ਏ ਸਾਹਿਬ ਵੱਲੋਂ ਅਤੇ ਸਾਡੀ ਸਾਰੀ ਟੀਮ ਵੱਲੋਂ, ਸਰਪੰਚ ਸਾਹਿਬ ਖੜ੍ਹੇ ਆ ਜੀ, ਜੋ ਵੀ ਇਹਨਾਂ ਨੂੰ ਲੋੜ ਹੋਈ, ਜਿਸ ਤਰ੍ਹਾਂ ਦੀ ਵੀ ਇਹਨਾਂ ਦੀ ਸਹੂਲਤ ਦੀ ਲੋੜ ਹੋਏਗੀ, ਅਸੀਂ ਇਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਇਹਨਾਂ ਦੀ ਕਰਾਂਗੇ ਜੀ।
ਸਰ, ਇਹਨਾਂ ਦਾ ਮਕਾਨ ਦੇਖਿਆ ਹੁਣ ਕਾਫੀ ਚੋਣ ਵਾਲਾ, ਗਿਰਨ ਨੂੰ ਹੈ, ਕਿਤਨੀ ਮਦਦ ਕਰ?
ਹਾਂਜੀ ਹਾਂਜੀ। ਅਤੇ ਜੋ ਮਕਾਨ ਵਾਲਾ ਕੰਮ ਹੈ ਜੀ, ਉਹ ਤਾਂ ਹੁਣ ਕੁਛ ਦਿਨਾਂ ਤੋਂ ਇਹ ਭੋਗ ਦਾ ਕੰਮ ਨਿਬੜ ਜਾਂਦਾ ਜੀ। ਉਹ ਤੋਂ ਬਾਅਦ ਅਸੀਂ ਜੋ ਵੀ ਲੋੜ ਹੋਊਗੀ ਇਹਨਾਂ ਨੂੰ ਮਕਾਨ ਬਾਰੇ ਵੀ ਸੋਚਾਂਗੇ ਅਤੇ ਇਕੱਲੇ ਮਕਾਨ ਨਹੀਂ ਜੀ, ਹੁਣ ਇਹਨਾਂ ਨੇ ਜ਼ਿੰਦਗੀ ਬਸਰ ਵੀ ਕਰਨੀ ਹੈ ਆਪਣੀ, ਉਹ ਵੀ ਸਾਰਾ ਦੇਖਣਾ ਪੈਣਾ। ਜੋ ਵੀ ਪੈਨਸ਼ਨ ਵਗੈਰਾ ਇਹਨਾਂ ਦੀ ਲੱਗੀ ਹੈ, ਨਹੀਂ ਲੱਗੀ, ਉਹ ਸਾਰੀਆਂ ਚੀਜ਼ਾਂ ਦੇਖ ਕੇ ਜੋ ਬਣਦੀ ਲੋੜ ਹੋਈ ਸਾਰੇ ਯਤਨ ਕਰਾਂਗੇ ਜੀ, ਸਰਕਾਰ ਵੱਲੋਂ ਵੀ ਅਤੇ ਪਰਸਨਲ ਤੌਰ ਤੋਂ ਵੀ। ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਨਾਮ ਦੱਸੋ ਜੀ।
ਜਸਵਿੰਦਰ ਸਿੰਘ, ਸਰਪੰਚ, ਪਿੰਡ ਮਹਿਮਾ।
ਸਰ, ਜਿਹੜੇ ਡੈਥ ਹੋਈ ਹੈ, ਕਿੱਦਾਂ ਹੋਈ ਹੈ, ਦੱਸ ਦਿਓ ਥੋੜ੍ਹਾ ਜਿਹਾ।
ਇਹ ਪਿਛਲੇ ਦਿਨੀ ਜੋਰਜੀਆ ਦੇ ਵਿੱਚ ਜਿਹੜਾ ਕੋਈ ਬਰਫੀਲਾ ਤੂਫਾਨ ਆਇਆ ਜੀ, ਉਹਦੇ ਵਿੱਚ ਫਿਰ ਰਾਤ ਦੇ ਉੱਤੇ ਲਾਈਟ ਬੰਦ ਹੋ ਗਈ ਹੈ ਜੀ। ਇਹ ਮੇਰੇ ਪਿੰਡ ਦੀ ਬੇਟੀ ਅਮਰਿੰਦਰ ਕੌਰ ਅਤੇ ਇਹਨਾਂ ਦੀ ਨੂੰਹ ਮਨਿੰਦਰ ਕੌਰ, ਜੋ ਕਿ ਰਾਤੀ ਆਪਣਾ ਰੂਮ 'ਚ ਗਏ ਨੇ, ਹੋਸਟਲ 'ਚ ਵਿੱਚ ਰਹਿੰਦੇ ਸੀ ਉੱਥੇ, ਦਸ ਗਿਆਰਾਂ ਜਣੇ ਸੀ ਇਹ। ਲਾਈਟ ਜਾਣ ਦੇ ਕਾਰਨ ਇਹਨਾਂ ਨੇ ਜਨਰੇਟਰ ਚਲਾਇਆ ਜੀ ਉੱਥੇ ਰੂਮ ਦੇ ਵਿੱਚ, ਆਪਣਾ ਹੀਟਰ ਵਗੈਰਾ ਲਗਾ ਲਿਆ ਕੋਈ ਸੌਣ ਵਾਸਤੇ, ਇੱਕ ਹੀਟ ਵਾਸਤੇ, ਅਤੇ ਉਹ ਰਾਤੀ ਕਿਤੇ ਸੁੱਤੇ ਪਏ ਕੋਈ ਜ਼ਹਿਰੀਲੀ ਗੈਸ ਵਗੈਰਾ ਕੋਈ ਲੀਕ ਹੋਈ ਹੈ ਜਾਂ ਕੁਝ ਅੰਦਰ ਕੋਈ ਆਕਸੀਜਨ ਦੀ ਕਮੀ ਹੋ ਗਈ ਹੈ, ਇਹਦੇ ਕਰਕੇ ਸਵੇਰੇ ਮਤਲਬ ਉਹਨਾਂ ਦੀ ਡੈਥ ਹੋ ਗਈ ਹੈ, ਮਤਲਬ ਮੌਤ ਸੁੱਤੇ ਹੀ ਰਹਿ ਗਏ ਜੀ, ਮੌਤ ਹੋ ਗਈ ਉਹਨਾਂ ਦੀ।
ਕਿੰਨੇ ਕੁ ਬੰਦੇ ਸੀ ਸਰ?
ਇਹ ਬਾਰਾਂ ਜਣੇ ਸੀ ਜੀ।
ਕਿੱਥੇ ਕਿੱਥੇ ਰਹਿਣ ਵਾਲੇ, ਲੋਕਲ ਹੀ ਕਿਤੇ?
ਕੋਈ ਦਸ ਗਿਆਰਾਂ ਪੰਜਾਬ ਦੇ ਦੱਸ ਰਹੇ ਜੀ, ਕੋਈ ਬਾਹਰਲੀ ਸਟੇਟ ਦੇ ਜੀ। ਹਾਂਜੀ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸਰ, ਜਿਹੜੇ ਡੈਥ ਹੋਈ ਹੈ, ਕਿੱਦਾਂ ਹੋਈ ਹੈ, ਕੀ ਨਾਂ ਇਹਦਾ ਕਿ ਕਿ-
ਇਹ ਮੇਰੇ ਚਾਚਾ ਜੀ ਦੀ ਲੜਕੀ ਹੈ ਜੀ, ਇਹਨਾਂ ਦਾ ਨਾਮ ਅਮਰਿੰਦਰ ਕੌਰ ਸੀਗਾ ਜੀ ਅਤੇ ਜੋਰਜੀਆ 'ਚ ਗਏ ਹੋਏ ਕੰਮ ਦੇ ਉੱਤੇ ਕੰਮ ਦੇ ਤੌਰ 'ਤੇ ਜੀ, ਰੈਸਟੋਰੈਂਟ 'ਚ ਕੰਮ ਕਰਦੇ ਸੀਗੇ ਜੀ ਉੱਥੇ। ਅਤੇ ਸਾਨੂੰ ਤਾਂ ਪਤਾ ਹੀ ਲੱਗਿਆ, ਕਹਿੰਦੇ ਵੀ ਉੱਥੇ ਇਹਨਾਂ ਨੂੰ ਰਾਤ ਨੂੰ ਕੋਈ ਤੂਫਾਨ ਵਗੈਰਾ ਆਇਆ ਜੀ, ਇਹਨਾਂ ਸਾਰੀਆਂ ਖਿੜਕੀਆਂ ਬੰਦ ਕਰਕੇ ਲਾਈਟ ਜਾਣ ਹੋਣ ਕਰਕੇ ਜਨਰੇਟਰ ਲਾ ਲਿਆ ਅਤੇ ਕਹਿੰਦੇ ਵੀ ਰਾਤ ਨੂੰ ਸ਼ਾਇਦ ਜਨਰੇਟਰ ਦੇ ਧੂੰਏਂ ਕਰਕੇ ਹੋ ਗਿਆ, ਆਕਸੀਜਨ ਦੀ ਕਮੀ ਕਰਕੇ ਵੀ ਰਾਤ ਨੂੰ ਜਿੰਨੇ ਬੰਦੇ ਸੀਗੇ, ਬਾਰਾਂ ਬੰਦੇ ਦੱਸਦੇ ਜੀ, ਬਾਰਾਂ ਦੇ ਬਾਰਾਂ ਸੁੱਤੇ ਰਹਿ ਗਏ ਜੀ। ਅਤੇ ਸਵੇ ਇਹ ਤਕਰੀਬਨ ਚੌਦਾਂ ਤਰੀਕ ਦੀ ਹੈ ਜੀ, ਚੌਦਾਂ ਦਸੰਬਰ।
ਸਰ, ਇਹ ਕਦੋਂ ਦੀ ਗ- ਘਟਨਾ ਹੈਗੀ? ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਫੋਨ 'ਤੇ ਹੀ ਪਤਾ ਲੱਗਿਆ ਜੀ, ਉੱਥੋਂ ਮੈਸੇਜ ਆਇਆ ਫੋਨ 'ਤੇ ਵੀ ਇੱਦਾਂ ਕਰਕੇ ਗੱਲ ਹੋ ਗਈ।
ਵਿਆਹ ਵਿਆਹ ਕਿੱਦਾਂ, ਕਿੰਨੇ ਬੱਚੇ ਆ ਛੋਟੇ?
ਨਹੀਂ, ਵਿਆਹੇ ਵੀ ਨਹੀਂ ਸੀਗੇ ਜੀ, ਇਹ ਕੁਆਰੇ ਸੀਗੇ ਜੀ ਅਜੇ। ਹਾਂਜੀ, ਇਹ ਬੱਤੀ ਕੁ ਸਾਲ ਉਮਰ ਸੀਗੀ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ? ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਪਰਿਵਾਰ ਦੀ ਹੈਲਪ ਕੀਤੀ ਜਾਵੇ, ਜਿੱਥੇ ਉਹਨਾਂ ਨੇ ਇੰਨਾ ਕੀਤਾ ਵੀ ਸਾਡੇ ਚਲੋ ਇਹ ਹੈ ਵੀ ਬੋਡੀਆਂ ਬਾਹਰੋਂ ਇੱਥੇ ਪਹੁੰਚਾ ਤੀਆਂ ਜੀ, ਅਤੇ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ ਸਰਕਾਰਾਂ ਦਾ। ਅਤੇ ਅੱਗੇ ਵੀ ਪਰਿਵਾਰ ਵੀ ਗਰੀਬ ਹੈ ਜੀ, ਆਪਣੀ ਜ਼ਮੀਨ ਵੇਚ ਕੇ ਉਹਨਾਂ ਦੇ ਬੱਚਿਆਂ ਨੂੰ ਬਾਹਰ ਭੇਜਿਆ ਸੀਗਾ, ਅਤੇ ਪਰਿਵਾਰ ਦੀ ਵੀ ਹੈਲਪ ਕੀਤੀ ਜਾਵੇ ਜੀ।
ਸਰ, ਕੀ ਨਾਮ ਹੈ ਸਰ?
ਮੇਰਾ ਬਿਕਰਮਜੀਤ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕਹਿਣਾ ਚਾਹੁੰਦੇ ਸਰਕਾਰ ਨੂੰ ਇਹ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਗਰੀਬ ਪਰਿਵਾਰ ਹੈ ਇਹ, ਘਰ ਦੇ ਹਾਲਾਤ ਆ ਜਿਹੜੇ ਮਾੜੇ ਹੈ। ਸਰਕਾਰ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਵੀ ਕੋਈ ਮਾਲੀ ਮਦਦ ਆ ਉਹ ਕੀਤੀ ਜਾਵੇ, ਤਾਂ ਜੋ ਜਿਹੜੀ ਇਹਨਾਂ ਦੀ ਜਿਹੜੀ ਕੋਈ ਵੀ ਮਦਦ ਜਿਹੜੀ ਹੋ ਸਕੇ ਵੱਧ ਤੋਂ ਵੱਧ।
ਫੈਮਿਲੀ ਕੌਣ ਕੌਣ ਹੈ ਇਹਨਾਂ ਦੀ?
ਫੈਮਿਲੀ 'ਚ ਬ੍ਰਦਰ ਹੈ, ਬ੍ਰਦਰ ਇਹਨਾਂ ਦਾ ਨਾਲ ਹੀ ਰਹਿੰਦਾ ਸੀ। ਉਹ ਪਹਿਲਾਂ ਮਹੀਨਾ ਕੁ ਪਹਿਲਾਂ, ਪਤਾ ਨਹੀਂ ਚਾਰ ਪੰਜ ਮਹੀਨੇ ਪਹਿਲਾਂ ਅੱਗੇ ਗਿਆ ਕਿਤੇ ਹੋਰ, ਕੋਰੀਆ ਚਲਾ ਗਿਆ।
ਨਹੀਂ, ਇੱਥੇ ਬਜ਼ੁਰਗ ਹੋਣੇ ਦੇ ਮਾਤਾ ਪਿਤਾ ਕੋਈ ਹੋਣ?
ਇਹਨਾਂ ਦੇ ਮਾਤਾ ਪਿਤਾ ਮਾ ਪਿਤਾ ਬਜ਼ੁਰਗ ਆ, ਅੱਖਾਂ ਤੋਂ ਉਹਨਾਂ ਨੂੰ ਘੱਟ ਦਿਖਦਾ, ਉਹਨਾਂ ਦੀ ਵੀ ਹੈਲਪ ਹੋਣੀ ਚਾਹੀਦੀ ਹੈ। ਦੋਨੇ ਬਜ਼ੁਰਗ ਆ, ਘਰ ਦੀ ਹਾਲਤ ਦੇਖ ਲਓ ਤੁਸੀਂ, ਘਰ ਦੀ ਬਹੁਤ ਮਾੜੇ ਹਾਲਾਤ ਹੈ। ਜਿਹੜਾ ਜ਼ਮੀਨ ਵਗੈਰਾ ਇਹਨਾਂ ਕੋਲ ਹੈ ਸੀ ਉਹ ਵੇਚ ਕੇ ਇਹਨਾਂ ਨੇ ਬੱਚੇ ਬਾਹਰ ਭੇਜੇ ਸੀ।
ਤੁਸੀਂ ਕੀ ਕਹਿੰਦੇ ਸਰਕਾਰ ਨੂੰ?
ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਸ ਤਰ੍ਹਾਂ ਇਹਨਾਂ ਬਾਡੀਆਂ ਲਿਆਉਣ 'ਚ ਹੋਰ ਸਰਕਾਰ ਨੇ ਹੈਲਪ ਕਰੀ ਹੈ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਮਾਲੀ।